ਹਾਂਜੀ ਗੁਰਮੁਖ ਪਿਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਪਾਂ ਵਿਚਾਰ ਕਰਦੇ ਆ ਕਿ ਜ਼ਿੰਦਗੀ ਦੇ ਵਿੱਚ ਨਾ ਆਪਾਂ ਕਈ ਵਾਰੀ ਵਧੀਆ ਰਸਤੇ ਤੇ ਚੱਲ ਰਹੇ ਹੁੰਦੇ ਆ ਤੇ ਕਿਸੇ ਨੂੰ ਮਾੜਾ ਨਹੀਂ ਕਹਿਣਾ ਕਿਸੇ ਨੂੰ ਨਿੰਦਿਆ ਨਹੀਂ ਕਰਨੀ ਚੁਗਲੀ ਨਹੀਂ ਕਰਨੀ ਐਵੇਂ ਖਾ ਖਾ ਈਰਖਾਲੂ ਤੇ ਮਨਾਂ ਵਿੱਚ ਖਾਰ ਕਰਨ ਵਾਲੇ ਲੋਕ ਪਤਾ ਨਹੀਂ ਕਿੱਥੋਂ ਪੈਦਾ ਹੋ ਜਾਂਦੇ ਨੇ ਬਿਨਾਂ ਹੀ ਗੱਲ ਤੋਂ ਆਪਣੇ ਰਸਤਿਆਂ ਦੇ ਵਿੱਚ ਆਪਣੇ ਜਣੀ ਵੈਰੀ ਬਣ ਜਾਂਦੇ ਨੇ ਆਪਾਂ ਉਹਨਾਂ ਦੇ ਵਿੱਚ ਹੱਥ ਵੀ ਜੋੜਦੇ ਆਂ ਚੁੱਪ ਵੀ ਰਹਿੰਦੇ ਆਂ ਕਿ ਭਾਈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਪਰ ਉਹਨਾਂ ਦੇ ਅੰਦਰ ਜਿਹੜੇ ਨਾ ਜਿਹੜਾ ਉਹਨਾਂ ਦਾ ਭਾਂਡਾ ਹੁੰਦਾ ਖਿਰਦਾ ਉਹਦੇ ਵਿੱਚ ਬਸ ਦਰਗਾਹੋਂ ਸਰਾਂਪੇ ਹੋਏ ਹੁੰਦੇ ਨੇ ਉਹ ਦਰਗਾਹੋਂ ਸਰਾਂਪੇ ਹੋਣ ਨੇ ਉਹਨਾਂ ਨੇ ਬੈਰ ਵਿਰੋਧ ਹੀ ਕਰਨਾ ਹੈ ਲੋਕਾਂ ਨੇ ਆਪਾਂ ਕਈ ਵਾਰੀ ਸੁਣਦੇ ਵੀ ਇਹ ਬੰਦੇ ਨੂੰ ਮਾੜਾ ਨਹੀਂ ਕਿਹਾ ਕੋਈ ਇਸ ਤਰ੍ਹਾਂ ਦੀ ਕੋਈ ਬੁਰੀ ਗੱਲ ਨਹੀਂ ਕਹੀ ਨੰਦਿਆ ਚੁਗਲ ਨਹੀਂ ਕੀਤੀ ਇਹ ਕਿਉਂ ਖਾਮ ਖਾ ਬੈਰ ਕਰਦਾ ਹੈ ਜਾਨੀ ਕਿ ਜੋ ਜੋ ਸੰਤ ਸਰਾਪਿਆ ਸੇ ਫਿਰਾਂ ਭਵੰਦੇ ਜੋ ਪੇੜ ਮਡਾਉ ਕਟਿਆ ਤੇ ਸਡਾਲ ਸਕੰਦੇ ਕਹਿੰਦੇ ਉਹ ਉਹ ਸੰਤਾ ਮਹਾਪੁਰਸ਼ ਦੇ ਸਰਾਪੇ ਹੁੰਦੇ ਨੇ ਉਹ ਉਹਨਾਂ ਨੇ ਆਪਣੀ ਭਾਸ਼ਾ ਵਿੱਚ ਉਹ ਜ਼ਹਿਰ ਉਗਲ ਨਹੀਂ ਗੁਲੈ ਸੱਪੇ ਦੁੱਧ ਪਿਆਈਆ ਅੰਦਰ ਵਿਸਨ ਕੋਰ ਦੇਖੋ ਸਾਧੂ ਸੰਤਾਂ ਦੇ ਨਾਲ ਐਵੇਂ ਖਾਮ ਖਾ ਬੈਰਭੂ ਕਰਨਾ ਤੇ ਅੱਜ ਆਪਾਂ ਗੱਲ ਕਰ ਰਹੇ ਆਂ ਬੈਰੀਆਂ ਦੁਸ਼ਮਣਾਂ ਤੋਂ ਬਚਣ ਲਈ ਸ਼ਬਦ ਜਿਹੜਾ ਸਾਡੀ ਰੱਖਿਆ ਕਰੇਗਾ ਦੁਸ਼ਮਣਾਂ ਨੂੰ ਦੂਰ ਕਰੇਗਾ ਉਹ ਸ਼ਬਦ ਹੈ ਸੰਗਤ ਜੀ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹੱਥ ਕਹੀ ਨਾ ਪਹੁੰਚੈ ਸੁਲਹੀ ਮੂਆ ਹੋਏ ਨਾ ਪਾਕ ਸੁਲਹੀ ਖਾਨ ਸੀ ਨਾ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਪਾਸੋਂ ਮਹਾਰਾਜ ਤੇ ਬਹੁਤ ਖੇਦਾ ਸੀ ਇਹ ਉਹਨੂੰ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਸ਼ਾ ਜੀ ਨੂੰ ਕਹਿੰਦਾ ਹੁੰਦਾ ਸੀ ਇਹ ਇਨ੍ਹਾਂ ਦੀ ਜਿਹੜੀ ਗੁਰੂ ਘਰ ਦੀ ਗੱਲ ਹੈ ਇਹ ਝੂਠ ਦੀ ਦੁਕਾਨ ਹੈ ਇਹਨਾਂ ਦੁਕਾਨ ਚਲਾਈ ਹੈ ਇਹ ਝੂਠ ਦੀ ਹੱਟੀਆਂ ਮੈਂ ਬੰਦ ਕਰਾ ਕੇ ਹਟੀਆਂ ਬਹੁਤ ਕੁਝ ਬੋਲਦਾ ਹੁੰਦਾ ਤੇ ਗੁਰੂ ਅਰਜਨ ਜੀ ਦੇ ਮਹਾਰਾਜ ਦੇ ਪਾਸ਼ਾ ਮਹਾਰਾਜ ਆਪ ਨੂੰ ਪਤੀ ਹੈ ਹੁਣ ਸ਼ਹੀਦੀ ਦਿਹਾੜੇ ਆ ਰਹੇ ਨੇ 31 ਦਿਵਿਤੇ ਬੈਠ ਕੇ ਠੰਡੇ ਰਹਿਣ ਵਾਲੇ 31 ਦਿਵਿਤੇ ਬੈਠ ਕੇ ਠੰਡੇ ਰਹਿਣ ਵਾਲੇ ਸਨ ਤੇ ਜਦ ਸੰਗਤ ਕਹਿਣ ਲੱਗੀ ਮਹਾਰਾਜ ਕਹਿੰਦੇ ਸੂਲੀ ਖਾਨ ਸੁਣਿਆ ਕਿ ਆਪ ਦੇ ਚੜ੍ਹ ਕੇ ਆਇਆ ਹੈ ਕੋੜੇ ਤੇ ਚੜਿਆ ਹੋਇਆ ਮਹਾਰਾਜ ਆਪ ਨੂੰ ਮਾਰਨਾ ਆਵੇਗਾ ਗੁਰਸੇਪਾਸ਼ਾ ਮਰ ਕੋਈ ਫਿਰਨ ਫੁਰਨਾ ਨਾ ਕਰੋ ਕੋਈ ਖਿਆਲ ਨਾ ਕਰੋ ਬਸ ਸੇਪਾਸ਼ਾ ਮਹਾਰਾਜ ਦਾ ਸ਼ੁਕਰਾਨਾ ਕਰੋ ਮਹਾਰਾਜ ਵੀ ਤੇਰੀ ਰਾਜ ਵਿੱਚ ਆ ਤੇਰੇ ਚਰਨਾਂ ਵਿੱਚ ਆ ਤਾਤੀ ਵਾਣ ਲੱਗੀ ਪਾਰਬ੍ਰਹਮ ਸੁਣਾਈ ਸੋ ਇਸ ਤਰ੍ਹਾਂ ਕਰਕੇ ਮਹਾਰਾਜ ਕੋਈ ਕਹਿੰਦਾ ਮਹਾਰਾਜ ਚਲੋ ਕੋਈ ਕਹਿੰਦਾ ਉਹ ਤਾਂ ਮੂਰਖਾ ਹੈ ਹੈ ਅਸੀਂ ਦੋ ਬੰਦੇ ਮੂਰੇ ਚਲੇ ਜਾਂਦੇ ਆ ਕੋਈ ਪਰਚੀ ਲਿਖ ਕੇ ਆ ਕੋਈ ਚਿੱਠੀ ਲਿਖ ਕੇ ਦੇ ਦਿੰਦੇ ਆ ਵੀ ਭਾਈ ਕੋਈ ਗੱਲ ਨਹੀਂ ਤੋ ਚੋ ਪਰ ਹੈ ਅਸੀਂ ਜਿੰਮੇ ਤੁਸੀਂ ਕਹੋਗੇ ਚੱਲਾਂਗੇ ਮਹਾਰਾਜ ਕਹਿੰਦੇ ਵੀ ਆਪਾਂ ਨੇ ਕੋਈ ਪਾਪ ਨਹੀਂ ਕੀਤਾ ਕਿਸ ਨੂੰ ਮਾਰਾ ਨਹੀਂ ਬੋਲਿਆ ਆਪਾਂ ਧਰਮ ਦੀ ਗੱਲ ਕਰਦੇ ਆ ਵਾਹਿਗੁਰੂ ਦਾ ਸਿਮਰਨ ਕਰਦੇ ਆ ਆਕਾਲ ਪੁਰਖ ਦੀ ਵਡਿਆਈ ਕਰਦੇ ਆ ਪ੍ਰਚਾਰ ਕਰਦੇ ਆ ਆਕਾਲ ਪੁਰਖ ਦਾ ਜੇ ਆਪਾਂ ਨੂੰ ਐਵੇਂ ਕੋਈ ਜਣ ਕੇ ਦੁਸ਼ਮਣ ਤੰਗ ਕਰੇਗਾ ਫਿਰ ਮਹਾਰਾਜੇ ਪਾਸ਼ਾ ਗਰੀਬਾਂ ਉੱਪਰ ਜੇ ਖਿੰਝੇ ਦਾੜੀ ਪਾਰ ਬਰਮਸਾ ਅਗਰ ਮੈਂ ਸਾੜੀ ਕਹਿੰਦਾ ਜੇ ਸਾਡੇ ਉੱਤੇ ਕੋਈ ਆਏ ਕਰੇਗਾ ਪਰਮ ਸੱਚੇ ਪਾਸ਼ਾ ਮਹਾਰਾ ਜੀ ਅਗਰ ਵੀ ਸਾੜ ਦੂਗਾ ਸੋ ਇਹ ਹੋਈਆਂ ਨਹੀਂ ਤੇ ਇੱਕਦ ਕਹਤੇ ਮਹਾਰਾ ਜੀ ਨੇ ਆਪਦੇ ਜੋਹਰ ਦਿਖਾਏ ਨੇ ਤੇ ਬਲ ਦੇਣ ਵਾਸਤੇ ਸਾਨੂੰ ਕਿਤੇ ਸੱਚੇ ਪਾਸ਼ ਨੇ ਪਰਮ ਆਤਮਾ ਦੀ ਗੱਲ ਸੁਣਤੀ ਮਹਾਰਾ ਤੁញੋਂ ਜਾਣ ਕਿਤੇ ਜਿੱਥੇ ਪਾਸ਼ ਮਹਾਰਾ ਨੇ ਆਗਿਆ ਲੈ ਲਈ ਵੀ ਮਹਾਰਾ ਕਹੇ ਤੂੰ ਵੀ ਹੁਣ ਕਰਮ ਜੋਗੀ ਬਣ ਕੇ ਹੁਣ ਜੋਧੇ ਬਣ ਕੇ ਜੋਧਾ ਨੇ ਜੋਹਰ ਦਿਖਾ ਇਹ ਮਹਾਰਾ ਦੀ ਮਾਜ ਹੁੰਦੀ ਹੈ ਕਈ ਬੰਦੇ ਕਹਿੰਦੇ ਨੇ ਜੇ ਸ਼ਬਦ ਦੇ ਨਾਲ ਕਦੇ ਕੋਈ ਬੰਦਾ ਮਰਦਾ ਹੁੰਦਾ ਜਾਂ ਦੁਸ਼ਮਣ ਟੜਦਾ ਹੁੰਦਾ ਤਾਂ ਮਹਾਰਾਜ ਨੂੰ ਕਿਉਂ ਸ਼ਹੀਦ ਕੀਤਾ ਸਭ ਜਦ ਤੱਕ ਸ਼ਹੀਦ ਕੀਤਾ ਉਹ ਪਰਮਾਤਮਾ ਦੇ ਪਿਆਰਿਓ ਜੇ ਸਭ ਜਦ ਸ਼ਹੀਦ ਨਾ ਹੁੰਦੇ ਸ਼ਹੀਦਾਂ ਦੀ ਜਿਹੜੀ ਹੈ ਲੀਨ ਲੈਣ ਇਹਨਾਂ ਦਾ ਲੀਹਾ ਕਿਵੇਂ ਤੁਰਦਾ ਇਹ ਮੌਕਾ ਹੁੰਦਾ ਨਮਰਚੇ ਪਾਸ਼ਵੀ ਜਿਨੇ ਜਿਵੇਂ ਕਿਸੇ ਨੇ ਗਾਣਾ ਕਾਢੇ ਸੀ ਆਉ ਰੁੱਤ ਆਉ ਰੁੱਤ ਸ਼ਹੀਦਿਆਂ ਵਾਲੀ ਆਉ ਸ਼ਹੀਦਿਆਂ ਪਾਉ ਇਹ ਮੌਕੇ ਮੌਕੇ ਸ਼ਹੀਦियां ਵੀ ਦੇਣੀਆਂ ਹੁੰਦੀਆਂ ਨੇ ਮਹਾਰਾਜ ਨੇ ਅਕਾਲਪੁਰਖ ਮਹਾਰਾਜ ਨੂੰ ਸਿੰਘਾਂ ਸਾਹਿਬ ਜਦੋਂ ਕੋਈ ਨਹੀਂ ਕਤਲ ਕਰਦਾ ਉਹ ਮਹਾਰਾਣੇ ਇੱਕ ਚਾਲ ਚੱਲ ਕੇ ਦਿਖਾਈ ਚਾਲ ਵੀ ਜਿਹੜੇ ਸ਼ਿਦੀਆਂ ਪਾਉਣ ਵਾਲੇ ਹੁੰਦੇ ਨੇ ਕਈ ਬੰਦੇ ਕਹਿੰਦੇ ਨੇ ਫੜਾਓ ਮੈਨੂੰ ਸਾਨੂੰ ਖੰਡੇ ਅਸੀਂ ਰਣ ਵਿੱਚ ਜੂਝ ਕੇ ਅਬ ਜੂਝਣ ਕੋ ਦਾਓ ਹੈ ਵੀ ਅਸੀਂ ਰਣ ਵਿੱਚ ਜੂਝ ਕੇ ਮਰਨਾ ਚਾਹ ਹੁੰਦਾ ਉਹਨਾਂ ਵਾਸਤੇ ਮਹਾਰਾਣੇ ਫਿਰ ਜੁੱਦਦਾ ਜਣੇ ਕਿ ਮਦਾਨੀ ਜੰਗਲ ਸਤੇ ਪਾਸ਼ਾ ਇਸ سلسلہ ਚਲਾਤਾ ਸੀਗਾ ਆਪਰ ਚਾਹ ਹੁੰਦਾ ਹੈ ਕੋਈ ਸੇਵਾਕਾਰ ਕੇ ਰਾਜੀ ਹੈ ਕੋਈ ਜੰਗ ਉਹ ਜੂਝ ਕੇ ਰਾਜੀ ਹੈ ਕੋਈ ਕਹਿੰਦਾ ਬਾਣੀਆਂ ਪੜਨਾ ਹੈ ਕੋਈ ਕਹਿੰਦਾ ਮੈਂ ਲੋਕਾਂ ਦਾ ਭਵਾ ਹੀ ਕਰਨਾ ਹੈ ਕਈਆਂ ਦਾ ਹੁੰਦਾ ਵੀ ਮੈਂ ਤਾਂ ਨਿੰਦਿਆਦ ਲਾਇਆ ਨਿੰਦੇ ਹੀ ਕਰਨੀ ਉਹ ਕਰੀ ਜਾਂਦੇ ਨਿੰਦਿਆ ਕੋਈ ਗੱਲ ਨਹੀਂ ਸੋ ਇਸ ਤਰ੍ਹਾਂ ਕਰਕੇ ਉਹ ਜਿਹੜਾ ਸੁਲਹੀ ਖਾਨ ਸੀ ਨਿੰਦਕ ਹੁੰਦਾ ਸੀ ਬਹੁਤ ਪਾਪ ਕਰਨ ਵਾਲਾ ਤੇ ਮਹਾਰਾਜ ਨੇ ਇਹ ਸ਼ਬਦ ਉਚਾਰੇ ਆ ਸੁਲਹੀ ਤੇ ਨਾਰਾਇਣ ਰਾਖ ਸੁਲੀ ਕਾ ਹੱਥ ਕਹੀਂ ਨਾ ਪਹੁੰਚੈ ਸੁਲੀ ਮੂਆ ਹੋਈ ਨਾ ਪਾਗ ਜਦੋਂ ਮਹਾਰਾਜ ਦੀ ਕਿਰਪਾ ਤਲਵਾਰ ਨੰਗੀ ਹੱਥ ਵਿੱਚ ਫੜ ਕੇ ਨਾ ਪੂਰਾ ਘੋੜਾ ਤੜਦਾ ਕੇ ਆਇਆ ਰਸਤੇ ਵਿੱਚ ਸੰਗ ਜੀ ਇੱਕ ਨਾ ਪੱਠਾ ਸੀ ਪੱਠਾ ਪੂਰਾ ਅੱਗ ਨਾਲ ਤਪਦਾ ਆਪ ਨੂੰ ਪਤਾ ਜਿੱਥੇ ਇੱਟਾਂ ਬਕਾਈਆਂ ਜਾਂਦੀਆਂ ਨੇ ਕਿੰਨੀ ਅੱਗ ਹੁੰਦੀ ਐ ਉੱਥੇ ਘੋੜਾ ਡਰ ਗਿਆ ਘੋੜਾ ਡਰ ਕੇ ਇੱਕੋ ਦਮ ਸੰਗ ਜਿਓ ਉਹ ਘੋੜਾ ਨਾਲ ਅੱਗ ਵਿੱਚ ਜਾ ਡਿੱਗਿਆ ਨਾਲੇ ਜਣ ਕੇ ਉਹ ਸੂਲੀ ਖਾਨ ਮਰ ਗਿਆ ਸੂਲੀ ਹੀ ਮੂਆ ਹੋਈ ਨਾਪਕ ਕਿਉਂਕਿ ਜਿਹੜੀ ਮੁਸਲਮਾਨ ਨੇ ਉਹ ਬੰਦੇ ਨੂੰ ਦੱਬਦੇ ਨੇ ਖਾ ਕੇ ਸਪੁਰਦ ਕਰਦੇ ਨੇ ਤੇ ਆਪਾਂ ਅਗਨ ਭੇਟ ਕਰਦੇ ਆਂ ਸੋ ਇਸ ਤਰ੍ਹਾਂ ਕਰਕੇ ਉਹ ਜਿਹੜਾ ਜੇ ਕੋਈ ਮੁਸਲਮਾਨ ਮੱਛੀ ਕੇ ਮਰ ਦੇਣਾ ਬਹੁਤ ਬੁਰਾ ਗਿਣਾ ਜਾਂਦਾ ਹੈ ਨਾਪਾਕ ਅਪਵਿੱਤਰ ਮੰਨਿਆ ਜਾਂਦਾ ਹੈ ਸੋ ਇਹ ਜੇ ਕੋਈ ਕਿਸੇ ਤੁਹਾਨੂੰ ਕੋਈ ਤੰਗ ਵੀ ਕਰਦਾ ਨਾ ਲਗਾਤਾਰ ਇਹਦਾ ਜਾਪ ਕਰੋ ਜਣੇ ਕਿ ਸਿਪਾਸ਼ਮਹ ਹਰ ਰੱਖਿਆ ਕਰਨ ਕਿ ਜੇ ਮਹਾਰਾਜ ਕਹਿੰਦੇ ਪ੍ਰਭ ਘਾਇਸਮਨ ਨੂੰ ਦੁਸ਼ਮਨ ਟਰੇ ਜੇ ਕੋਈ ਕਹਿੰਦਾ ਸ਼ਾਹ ਉਹ ਨਾਲ ਕੁਝ ਨਹੀਂ ਹੁੰਦਾ ਬੈਰੀ ਟਲਦੇ ਨਹੀਂ ਫਿਰ ਮਹਾਰਾਜ ਦਾ ਇਹ ਜਿਹੜਾ ਸ਼ਬਦ ਹੈ ਇਹ ਇਹਦਾ ਅਰਥ ਕਿਵੇਂ ਕਰੋਗੇ ਪ੍ਰਭ ਘਾਇਸਮਨ ਨੂੰ ਦੁਸ਼ਮਨ ਟਰੇ ਵੀ ਪ੍ਰਭੂ ਦੀ ਸੈਮੀਨਾਰ ਦੁਸ਼ਮਣ ਟਲ ਜਾਂਦਾ ਹੈ ਤੇ ਬਾਸ਼ਾ ਮਹਾਰਾਜ ਫਿਰ ਉਹ ਪਤਾ ਕੀ ਹੁੰਦਾ ਹੈ ਮਹਾਰਾ ਸੋਧਨ ਗੁਰੂ ਸਾਹਿਬ ਸੋਧਨ ਨੇ ਕਿ ਇਹਦਾ ਮੇਰੇ ਤੇ ਸੱਟ ਦੀ ਗੱਲ ਹੁਣ ਮੈਨੂੰ ਰੱਖਿਆ ਕਰਨੀ ਪਊਗੀ ਕਿਹਦੀ ਨੇ ਰੱਖਿਆ ਕੀਤੀ ਦਰੋਪਤੀ ਦੀ ਕੀਤੀ ਨਹੀਂ ਪ੍ਰਹਲਾਦ ਦੀ ਕੀਤੀ ਨਹੀਂ ਕਿਹਦੀ ਨੇ ਕੀਤੀ ਹੈਗੀ ਨਾਮਦੇਵ ਜੀ ਕੀਤੀ ਨਹੀਂ ਕਬੀਰ ਦੀ ਕੀਤੀ ਨਹੀਂ ਹੁਣ ਗੁਰਸਿੱਖਾਂ ਦੀ ਕਰਦੇ ਨੇ ਹੈਗੇ ਇਸ ਸੰਗਤ ਜੀ ਇਹ ਮਹਾਰਾਤੋਂ ਟੁੱਟੇ ਹੋਏ ਲੋਕਾਂ ਦੀ ਗੱਲਾਂ ਨਾ ਸੁਣੋ ਤੁਸੀਂ ਬਸ ਬੰਦਗੀ ਕਰੋ ਤੇ ਦੁਸ਼ਮਣ ਆਪੇ ਮਰ ਖੱਪ ਜਾਣਗੇ ਇਸ ਕਰਕੇ ਅੰਨ ਤੇ ਕਯੋ ਹੋਈ ਝਰਪਰੀਆ ਜੋ ਕਾਲਰ ਕੀ ਭੀਤ ਮਹਾਰਾ ਕੇ ਨਿੰਦ ਕੈਂ ਟਿੱਕ ਡਿੱਗ ਜਾਣਗੇ ਜਿਵੇਂ ਕਹਿੰਦੇ ਕੱਚੀਆਂ ਕੰਨਾਂ ਤੇ ਲਯੌਰ ਹੁੰਦੇ ਸੀ ਹੁਣ ਤਾਂ ਪਲਾਸਤਰ ਨੇ ਉਹ ਜਣ ਕੇ ਆਪੇ ਲਯੌਰ ਡਿੱਗ ਜਾਂਦੇ ਸੀ ਥੱਲੇ ਮਾਰਚੇ ਪਾਸ਼ਾ ਕਹਿੰਦੇ ਇਸ ਤਰ੍ਹਾਂ ਦੁਸ਼ਮਣੇ ਤੁਹਾਡੇ ਮਰ ਜਾਣਗੇ ਇਹ ਸੋਲੀ ਖਾਨ ਦਾ ਸ਼ਬਦ ਸੀਗਾ ਉਹਦੇ ਪਰਥਾ ਉਚਾਰਿਆ ਸੀ ਉੱਥੇ ਮਰ ਗਿਆ ਸੀ ਜੇ ਤੁਹਾਨੂੰ ਕੋਈ ਦੁਸ਼ਮਣ ਤੰਗ ਕਰਦਾ ਹੈ ਹੱੱਤੇ ਪਾਸ਼ਾ ਮਾਰਦਾ ਨਾਮ ਲੈ ਕੇ ਮਹਾਰਾ ਸਾਡੀ ਰੱਖਿਆ ਕਰੋ ਦੁਸ਼ਮਣੇ ਤੁਹਾਨੂੰ ਤੰਗ ਕਰਦਾ ਦੁਸ਼ਮਣ ਤੋਂ ਛਡਕਾਰਾ ਸ਼ਬਦ ਬਾਰੇਗਾ ਤਿੰਨ ਚਾਰ ਮਾਲਾ ਫੇਰ ਲਿਆ ਕਰੋ ਅਰਦਾਸ ਬੇਨਤੀ ਕਰਾ ਕਰੋ ਦੇਖ ਜਾ ਕੇ ਸ਼ੁਰੂ ਕਰ ਦੋ ਜੀ ਸੋਣਾ ਪੰਜਾਬ ਹੀ ਪਣਾ ਹੋ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ